ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੰਸਾਰ ਪਰਮੇਸ਼ਵਰ ਤੋਂ ਹਮੇਸ਼ਾ ਹੀ ਮੰਗਾਂ ਮੰਗਦਾ ਰਿਹਾ। ਕਿਸੇ ਨੇ ਗਤੀ ਮੰਗੀ, ਕਿਸੇ ਨੇ ਸੰਸਾਰੀ ਚੀਜ਼ਾਂ ਮੰਗੀਆਂ, ਕਿਸੇ ਨੇ ਸੱਚਖੰਡ ਮੰਗਿਆ। ਪਰਮੇਸ਼ਵਰ ਦਾ ਪਿਆਰ ਕਿਸੇ ਕਿਸੇ ਨੇ ਮੰਗਿਆ। ਕੋਈ ਵਿਰਲਾ ਭਗਤ ਹੋਇਆ ਜਿਹਨੇ ਇਹ ਕਿਹਾ, ਸੱਚਖੰਡ ਛੱਡ, ਤੂੰ ਮਿਲ, ਆਪਣੇ ਚਰਨਾਂ ਦਾ ਪਿਆਰ ਦੇ, ਛੱਡ ਸੰਸਾਰੀ ਸੁੱਖ, ਆਪਣੇ ਚਰਨਾਂ ਦਾ ਪਿਆਰ ਦੇ। ਇੱਕ ਲੇਖ ਸਾਂਝਾ ਕਰਨ ਜਾ ਰਹੇ ਹਾਂ, ਜਿਸ ਵਿੱਚ ਜਨ ਭਗਤਾਂ ਦੀਆਂ ਕੁਝ ਅਰਜ਼ੋਈਆਂ ਪਰਮੇਸ਼ਵਰ ਨੇ ਅੰਕਿਤ ਕੀਤੀਆਂ ਨੇ। 15 ਫੱਗਣ 2020 ਬਿਕਰਮੀ, ਹਰਬੰਸ ਸਿੰਘ ਦੇ ਗ੍ਰਹਿ, ਠੀਕਰੀ ਛੰਨਾ, ਜ਼ਿਲ੍ਹਾ ਕਰਨਾਲ। ਪਾਰ ਬ੍ਰਹਮ ਤੇਰਾ ਵੇਖਿਆ ਜੱਗ, ਜਨ ਭਗਤ ਰਹੇ ਸੁਣਾਈਆ। ਨਵ ਨੌ ਚਾਰ ਲੱਗੀ ਅੱਗ, ਅੰਮ੍ਰਿਤ ਮੇਘ ਨਾ ਕੋਇ ਵਰਸਾਈਆ। ਕੂੜੀ ਕਿਰਿਆ ਸ੍ਰਿਸ਼ਟੀ ਰਹੀ ਭੱਜ, ਸੱਚ ਸੁੱਚ ਨਾ ਕੋਇ ਦ੍ਰਿੜਾਈਆ। ਤੇਰਾ ਦਰਸ ਮਿਲੇ ਨਾ ਕਿਸੇ ਉੱਪਰ ਸ਼ਾਹ ਰਗ, ਸ਼ਾਹ ਪਾਤਸ਼ਾਹ ਨਜ਼ਰ ਕਿਸੇ ਨਾ ਆਈਆ। ਸੂਫੀ ਕਰੇ ਕੋਈ ਨਾ ਹੱਜ, ਹਕੀਕਤ ਹੱਕ ਨਾ ਕੋਇ ਵਡਿਆਈਆ। ਸੰਤ ਖੋਲੇ ਕੋਈ ਨਾ ਅੱਖ, ਲੋਚਣ ਨੈਣ ਨਾ ਕੋਇ ਜਣਾਈਆ। ਦਹਿ ਦਿਸ਼ਾ ਖੇੜਾ ਦਿਸੇ ਭੱਠ, ਕਲਯੁਗ ਅਗਨੀ ਤਤ ਤਪਾਈਆ। ਫਿਰੀ ਦਰੋਹੀ ਅੱਠ ਸੱਠ, ਮੱਕਾ ਕਾਬਾ ਰਿਹਾ ਕੁਰਲਾਈਆ। ਕੂੜ ਨਗਾਰਾ ਰਿਹਾ ਵੱਜ, ਸਾਚਾ ਨਾਦ ਨਾ ਕੋਇ ਛਨਵਾਈਆ। ਮਿਲੇ ਮੇਲ ਨਾ ਸੂਰੇ ਸਰਬੱਗ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਇੱਕੋ ਦੇ ਧੁਰ ਦਾ ਵਰ, ਮਿਲੇ ਤੇਰੀ ਸਰਨ ਸਰਨਾਈਆ। ਇੱਕ ਵਿਚਾਰ ਆਪ ਜੀ ਨਾਲ ਸਾਂਝਾ ਕਰਾਂਗਾ। ਪਰਮੇਸ਼ਵਰ ਨੇ ਇਹ ਕਿਹਾ ਸੀ, 21 ਕੁੱਲਾਂ ਤਾਰ ਦੇਣੀਆਂ, ਸੱਚਖੰਡ ਲੈ ਜਾਣੀਆਂ। ਦਾਸ ਨੇ ਕਿਤੇ ਬਾਣੀ ਨਹੀਂ ਪੜ੍ਹੀ, 21 ਕੁੱਲਾਂ ਨੂੰ ਚਰਨ ਪ੍ਰੀਤੀ ਬਖਸ਼ਣੀ ਆ, ਮੈਂ ਲਾਡ ਲਡਾਉਣਾ ਆ। 21 ਕੁੱਲਾਂ ਨੂੰ ਭਗਤ ਡਿਕਲੇਅਰ ਕਰਨ ਵਾਲੀ ਬਾਣੀ ਵੀ ਕਦੀ ਮੈਂ ਤਾਂ ਸੁਣੀ ਨਹੀਂ। ਜੇਕਰ ਹੋਵੇ ਤਾਂ ਜ਼ਰੂਰ ਦੱਸਣਾ, ਜੇ ਕਿਸੇ ਨੇ ਵੀ ਪੜ੍ਹੀ ਹੋਵੇ ਤਾਂ।
ਸੋ ਆਪਾਂ ਵਿਚਾਰ ਜ਼ਰੂਰ ਕਰਨੀ ਹੈ ਕਿ ਜਿਹੜੇ ਤਾਂ ਪਰਮੇਸ਼ਵਰ ਦੇ ਸਾਹਮਣੇ ਬੈਠੇ ਸੀ ਉਹਨਾਂ ਨੂੰ ਤਾਂ ਦਾਤਾਂ ਦੇ ਗਿਆ, ਤਾਂ ਜਿਹੜੇ ਬਾਅਦ ਵਾਲੇ ਆ ਉਹਨਾਂ ਨੇ ਕੀ ਮੰਗਾਂ ਮੰਗਣੀਆਂ। ਭਗਤ ਕਹਿਣ ਪ੍ਰਭ ਵੇਖਿਆ ਲੋਕ ਮਾਤ, ਤੇਰੇ ਹੁਕਮੇ ਅੰਦਰ ਫੇਰਾ ਪਾਈਆ, ਸਾਚੀ ਦਿਸੇ ਨਾ ਕੋਈ ਜਮਾਤ, ਵਰਨ ਬਰਨ ਕਰੇ ਲੜਾਈਆ, ਮੰਤਰ ਜਾਣੇ ਨਾ ਕੋਈ ਪਾਠ, ਪੂਜਾ ਕਰੇ ਸਰਬ ਲੁਕਾਈਆ, ਮੰਡਲ ਵੇਖੀ ਨਾ ਪੈਂਦੀ ਰਾਸ, ਗੋਪੀ ਕਹਨ ਨਾ ਕੋਈ ਨਚਾਈਆ, ਤੇਰੇ ਭਗਤ ਹੋਏ ਉਦਾਸ, ਬਿਨ ਤੇਰੇ ਰਹੇ ਕੁਰਲਾਈਆ। ਕਿੰਨੇ ਪਲ ਇਦਾਂ ਦੇ ਹੁੰਦੇ ਆ ਜਦੋਂ ਪਰਮੇਸ਼ਵਰ ਨਾਲ ਹੋਣ ਦਾ ਅਹਿਸਾਸ ਨਹੀਂ ਹੁੰਦਾ ਤੇ ਕੁਰਲਾਉਂਦੇ ਆ। ਤੇਰੇ ਭਗਤ ਹੋਏ ਉਦਾਸ, ਬਿਨ ਤੇਰੇ ਰਹੇ ਕੁਰਲਾਈਆ, ਕਰ ਕਿਰਪਾ ਪੂਰੀ ਕਰ ਆਸ, ਕੂੜੀ ਤ੍ਰਿਸ਼ਨਾ ਦੇ ਮਿਟਾਈਆ। ਕੂੜੀ ਤ੍ਰਿਸ਼ਨਾ, ਸੰਸਾਰ ਸਾਰੇ ਨੂੰ ਹੀ ਕੂੜਾ ਦੱਸਿਆ ਗਿਆ ਬਾਣੀ ਦੇ ਵਿੱਚ। ਕੂੜੀ ਤ੍ਰਿਸ਼ਨਾ ਦੇ ਮਿਟਾਈਆ। ਕਿਤੇ ਇਹ ਤਾਂ ਨਹੀਂ ਅਸੀਂ ਕੂੜੀਆਂ ਤ੍ਰਿਸ਼ਨਾ ਦੀਆਂ ਹੀ ਮੰਗਾਂ ਮੰਗੀ ਜਾ ਰਹੇ ਹਾਂ ਤੇ ਉਹਨਾਂ ਨੂੰ ਮਿਲਣ ਤੇ ਕਹੀ ਜਾਂਦੇ ਹਾਂ ਬੜੀ ਕਿਰਪਾ ਆ। ਕਰ ਕਿਰਪਾ ਪੂਰੀ ਕਰ ਆਸ, ਕੂੜੀ ਤ੍ਰਿਸ਼ਨਾ ਦੇ ਮਿਟਾਈਆ, ਪਵਨਾਂ ਵਿੱਚੋਂ ਪਵਨ ਸਵਾਸ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਕੋ ਦੇ ਅਗੰਮੀ ਵਰ, ਜਿਸ ਦਾ ਭੇਵ ਕੋਇ ਨਾ ਪਾਈਆ। ਜਨ ਭਗਤ ਕਹਿਣ ਪ੍ਰਭ ਤੇਰੇ, ਪ੍ਰਭ ਦਰ ਤੇਰੇ ਕੂਕ, ਚਾਰ ਕੁੰਟ ਜਣਾਈਆ, ਕਿਹੜੀ ਨੀਂਦੇ ਸੁੱਤਾ ਕੂਕ, ਨਿਰਗੁਣ ਨਿਰਵੈਰ ਲੈ ਅੰਗੜਾਈਆ, ਨੇਤਰ ਵੇਖ ਚਾਰੇ ਕੂਟ, ਉੱਤਰ ਪੂਰਬ ਪੱਛਮ ਦੱਖਣ ਫੇਰਾ ਪਾਈਆ, ਘਰ ਘਰ ਅੰਦਰ ਦਿਸੇ ਝੂਠ, ਕੂੜੀ ਕਿਰਿਆ ਕਰੀ ਕੁੜਮਾਈਆ, ਜੀਵ ਜੰਤ ਬਣੇ ਕਪੂਤ, ਸੱਚ ਸਪੂਤ ਨਜ਼ਰ ਕੋਇ ਨਾ ਆਈਆ, ਭਾਗ ਲੱਗੇ ਨਾ ਪੰਜ ਤਤ ਕਾਇਆ ਭੂਤ, ਭੇਵ ਭਵਿਖਤ ਨਾ ਕੋਈ ਸਮਝਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆ ਕੇ ਵੇਖ ਆਪਣਾ ਘਰ, ਗੁਰ ਅਵਤਾਰ ਪੀਰ ਪੈਗੰਬਰ ਸਾਰੇ ਕਰਕੇ ਗਏ ਕੂਚ, ਕੂਚਾ ਗਲੀ ਖਾਲੀ ਨਜ਼ਰੀ ਆਈਆ। ਪਰਮੇਸ਼ਵਰ ਨੇ ਕਿਹਾ ਸੀ ਜਦੋਂ ਪੰਜਾਂ ਜਕਾਰਿਆਂ 'ਚ ਆਵਾਜ਼ ਮਾਰੋਗੇ ਮੈਂ ਇਦਾਂ ਤੁਹਾਡੇ ਸਾਹਮਣੇ ਖੜਾ ਹੋਊਂਗਾ। ਜਦੋਂ ਤਾਂ ਜਕਾਰੇ ਲਾਉਣ ਤੇ ਖੜਾ ਹੁੰਦਾ, ਜਿਨ੍ਹਾਂ ਵੀਰਾਂ ਦੇ ਭੈਣਾਂ ਦੇ ਸਾਹਮਣੇ ਖੜਾ ਹੁੰਦਾ, ਗੁੱਡ, ਉਹਨਾਂ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਪਰੰਤੂ ਜੇਕਰ ਨਹੀਂ ਖੜਾ ਹੁੰਦਾ ਤਾਂ ਕਮੀ ਕਦੀ ਪਰਮੇਸ਼ਵਰ 'ਚ ਨਹੀਂ ਹੁੰਦੀ।
ਜਨ ਭਗਤ ਕਹਿਣ ਪ੍ਰਭ ਨੇਤਰ ਖੋਲ, ਬੇਨਜ਼ੀਰ ਆਪਣੀ ਨਜ਼ਰ ਉਠਾਈਆ। ਸਾਚੀ ਵਸਤ ਨਾ ਕਿਸੇ ਕੋਲ, 14 ਲੋਕ ਖਾਲੀ ਦੇਣ ਦੁਹਾਈਆ। 14 ਤਬਕ ਵੱਜਿਆ ਢੋਲ, ਪੀਰ ਪੈਗੰਬਰ ਹਾਹਾਕਾਰ ਰਹੇ ਸੁਣਾਈਆ। ਸਤ ਸਰੂਪੀ ਪੂਰਾ ਕਰੇ ਆਪਣਾ ਕੌਲ, ਅਭੁੱਲ ਭੁੱਲ ਕਦੇ ਨਾ ਜਾਈਆ। ਨੇਤਰ ਰੋਵੇ ਧਰਨੀ ਧਰਤ ਧੌਲ, ਧਵਲਾ ਹੌਲਾ ਭਾਰ ਨਾ ਕੋਇ ਕਰਾਈਆ। ਤੇਰਾ ਭੇਵ ਕੋਈ ਨਾ ਜਾਣੇ ਪੰਡਤ ਪਾਂਦਾ ਰੌਲ। ਗ੍ਰੰਥੀ ਪੰਥੀ ਮੁੱਲਾ ਸ਼ੇਖ ਮਸਾਇਕ ਸਮਝ ਕੋਇ ਨਾ ਪਾਈਆ। ਜੇਕਰ ਆਪ ਜੀ ਨੇ ਉਹ ਲਿਖਤ ਪੜ੍ਹੀ ਸੁਣੀ ਹੋਵੇ ਜਾਂ ਯਾਦ ਹੋਵੇ ਕਿ ਸਾਰਿਆਂ ਤੋਂ ਪੁੱਛਿਆ ਗਿਆ ਸੀ ਗੁਰੂ ਅਵਤਾਰ ਪੈਗੰਬਰਾਂ ਤੋਂ ਕਿ ਪਰਮੇਸ਼ਵਰ ਬਾਰੇ ਕੁਛ ਦੱਸੋ, ਤਾਂ ਉਹਨਾਂ ਦੇ ਬਿਆਨ ਕੀ ਸੀ? ਪਿਛਲੇ ਜਨਮਾਂ 'ਚ ਜਿਨ੍ਹਾਂ ਦੇ ਪੈਰੀਂ ਪੈ ਪੈ ਕੇ ਅੱਜ ਇਹ ਥਾਂ ਮਿਲਿਆ, ਜੇ ਉਹਨਾਂ ਨੂੰ ਕੁਛ ਨਹੀਂ ਸੀ ਪੱਲੇ, ਤੇ ਪਰਮੇਸ਼ਵਰ ਨੇ ਅੱਜ ਬਾਣੀ 'ਚ ਵੀ ਇਹ ਲਿਖਾ ਕੇ ਗਿਆ ਕਿ ਮੇਰਾ ਖੇਡ ਕੋਈ ਨਹੀਂ ਸਮਝ ਸਕਿਆ, ਨਾ ਕੋਈ ਸਮਝ ਸਕੇਗਾ। ਤੇ ਗ੍ਰੰਥੀ, ਇਹ ਵੀ 24 ਗ੍ਰੰਥੀ ਨੇ, ਗ੍ਰੰਥ ਪੜ੍ਹਨ ਵਾਲੇ ਗ੍ਰੰਥੀ। ਤੇਰਾ ਭੇਵ ਕੋਈ ਨਾ ਜਾਣੇ ਪੰਡਤ ਪਾਂਦਾ ਰੌਲ। ਗ੍ਰੰਥੀ ਪੰਥੀ ਮੁੱਲਾ ਸ਼ੇਖ ਮਸਾਇਕ ਸਮਝ ਕੋਇ ਨਾ ਪਾਈਆ। ਤ੍ਰੈ ਗੁਣ ਮਾਇਆ ਕੂੜੀ ਕਿਰਿਆ ਪੰਜ ਤਤ ਪਿਆ ਘੋਲ। ਆਸਾ ਤ੍ਰਿਸ਼ਨਾ ਮਾਇਆ ਮਮਤਾ ਹਉਮੈ ਹੰਗਤਾ ਕਰੇ ਲੜਾਈਆ। ਗੁਰਦਰ ਮੰਦਰ ਮਸਜਿਦ ਮਠ ਸ਼ਿਵ ਦਵਾਲੇ ਠੱਗਾਂ ਚੋਰਾਂ ਲਏ ਫੋਲ। ਦਿਵਸ ਰੈਣ ਵੇਖ ਵਖਾਈਆ। ਤੇਰੇ ਗੁਰਮੁਖ ਗੁਰਸਿੱਖ ਸੰਤ ਸੁਹੇਲੇ ਹੋਏ ਅਨਭੋਲ। ਬਿਨ ਤੇਰੀ ਕਿਰਪਾ ਸੁਰਤ ਨ ਕੋਇ ਖੁਲਾਈਆ। ਪਰਮ ਪੁਰਖ ਪਰਮਾਤਮ ਆਤਮ ਵਸ ਕੋਲ। ਪਰਮ ਪੁਰਖ ਪਰਮਾਤਮ ਆਤਮ ਵਸ ਕੋਲ। ਦੂਰ ਦੁਰਾਡਾ ਨੇਰਨ ਨੇਰਾ ਨਜ਼ਰੀ ਆਈਆ। ਆਦ ਜੁਗਾਦੀ ਸ਼ਬਦ ਅਨਾਦੀ ਬ੍ਰਹਮ ਬ੍ਰਹਮਾਦੀ ਸਦਾ ਅਡੋਲ। ਅਡੋਲ ਤੇਰੀ ਸ਼ਰਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਮਿਹਰਬਾਨ ਮਿਹਰ ਨਜ਼ਰ ਉਠਾਈਆ।
ਆਪਾਂ ਆਪਣੀਆਂ ਬੇਨਤੀਆਂ ਨੂੰ ਜ਼ਰੂਰ ਪਰਮੇਸ਼ਵਰ ਦੀਆਂ ਦੱਸੀਆਂ ਹੋਈਆਂ ਬੇਨਤੀਆਂ ਕਿ ਜਨ ਭਗਤ ਕੀ ਬੇਨਤੀਆਂ ਕਰਦੇ ਨੇ, ਉਹਨਾਂ ਨਾਲ ਕੰਪੇਅਰ ਕਰਨਾ ਆ, ਮਿਲਾ ਕੇ ਦੇਖਣਾ ਜ਼ਰੂਰ। ਹਰ ਕਿਸੇ ਨੂੰ ਅਲੱਗ ਰੰਗ 'ਚ ਜ਼ਰੂਰ ਰੰਗਦਾ, ਪਰ ਸੰਸਾਰੀ ਮੰਗਾਂ ਵਾਲੇ ਜੋ ਮੰਗ ਉਹ ਸੰਸਾਰ ਮੰਗ ਰਿਹਾ, ਜਿਹਦੇ ਬਾਰੇ ਹੁਣੇ ਥੋੜੀ ਦੇਰ ਪਹਿਲਾਂ ਪਰਮੇਸ਼ਰ ਨੇ ਦੱਸਿਆ, ਉਹਨਾਂ ਮੰਗਾਂ ਨੂੰ ਮੰਗਣ ਵਾਲਿਆਂ ਨਾਲ ਗੱਲ ਬਣਨੀ ਕਿ ਨਹੀਂ? ਜਨ ਭਗਤ ਕਹਿਣ ਪ੍ਰਭ ਠਾਕਰ ਸੁਆਮੀ, ਸੱਚ ਤੇਰੀ ਓਟ ਤਕਾਈਆ। ਕੀ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਆ ਕਿ ਜਦੋਂ ਲੋੜ ਪਵੇ ਬਾਪੂ ਕੋਲ ਜਾਈਂ, ਨਾ ਕਿ ਬਾਪ ਕੋਲ ਆਈਂ? ਜਾਂ ਜੰਮਦੇ ਨੂੰ ਇਹ ਸਿਖਾਉਂਦੇ ਆ, ਕੋਈ ਨਹੀਂ ਪੁੱਤ, ਤੇਰਾ ਪਿਓ ਹੈਗਾ, ਮੈਨੂੰ ਦੱਸ ਕੀ ਚਾਹੀਦਾ? ਜਨ ਭਗਤ ਕਹਿਣ ਪ੍ਰਭ ਠਾਕਰ ਸੁਆਮੀ, ਸੱਚ ਤੇਰੀ ਓਟ ਤਕਾਈਆ। ਘਟ ਘਟ ਵੇਖੀ ਅੰਤਰ ਜਾਮੀ, ਭੇਵ ਅਭੇਦਾ ਨੈਣ ਖੁਲਾਈਆ। ਇੱਕੋ ਸੁਣੀਏ ਤੇਰੀ ਬੋਧ ਅਗਾਧ ਅਗੰਮੀ ਬਾਣੀ, ਦੂਜਾ ਰਾਗ ਨਾਦ ਨਾ ਕੋਇ ਵਡਿਆਈਆ। ਰਾਗ ਨਾਦ, ਮਿਊਜ਼ਿਕ। ਸੋਚੀਏ ਵਿਚਾਰੀਏ ਕਿ ਆਪਣੇ YouTube ਦੀ ਹਿਸਟਰੀ ਦੇ ਵਿੱਚ ਕੀ ਕੁਛ ਆ। ਇੱਕੋ ਸੁਣੀਏ ਤੇਰੀ ਬੋਧ ਅਗਾਧ ਅਗੰਮੀ ਬਾਣੀ, ਦੂਜਾ ਰਾਗ ਨਾਦ ਨਾ ਕੋਈ ਵਡਿਆਈਆ। ਨਿਰਮਲ ਨੂਰੀ ਜੋਤ ਦਰਸ ਤੇਰਾ ਮਹਾਨੀ, ਸਵੱਛ ਸਰੂਪੀ ਨਜ਼ਰੀ ਆਈਆ। ਲੇਖਾ ਚੁੱਕੇ ਚਾਰੇ ਖਾਣੀ, ਅੰਡਜ ਜੇਰਜ ਉਤਭੁਜ ਸੇਤਜ ਨਾਤਾ ਦੇ ਤੁੜਾਈਆ। ਅੰਮ੍ਰਿਤ ਆਤਮ ਸੱਚ ਸਰੋਵਰ ਠੰਡਾ ਰਹੇ ਪਾਣੀ, ਅਮਿਓ ਰਸ ਇੱਕੋ ਬੂੰਦ ਚੁਆਈਆ। ਸ਼ਬਦ ਮਿਲਾਵਾ ਸੁਰਤੀ ਹਾਣੀ, ਘਰ ਸਾਚਾ ਜੋੜ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਇੱਕੋ ਦੇ ਆਪਣਾ ਘਰ, ਇੱਕੋ ਦੇ ਆਪਣਾ ਘਰ, ਜਿਸ ਗ੍ਰਹਿ ਬਹਿ ਕੇ ਖੁਸ਼ੀ ਮਨਾਈਆ। ਇੱਕੋ ਦੇ, ਇੱਕ ਉਹ ਵੀ ਦੇ ਨਹੀਂ, ਇੱਕੋ ਦੇ ਆਪਣਾ ਘਰ, ਜਿਸ ਗ੍ਰਹਿ ਬਹਿ ਕੇ ਖੁਸ਼ੀ ਮਨਾਈਆ। ਲਿਖਤ ਬਹੁਤ ਪਿਆਰੀ ਹੈ ਸੰਗਤ ਜੀ। 15 ਫੱਗਣ 2020 ਬਿਕਰਮੀ, ਹਰਬੰਸ ਸਿੰਘ ਦੇ ਗ੍ਰਹਿ, ਠੀਕਰੀ ਛੰਨਾ, ਜ਼ਿਲ੍ਹਾ ਕਰਨਾਲ, ਗ੍ਰੰਥ ਨੰਬਰ 16। ਆਪੋ ਆਪਣੇ ਘਰੇ ਜਾ ਕੇ ਜ਼ਰੂਰ ਪੜ੍ਹਨੀ ਵਿਚਾਰਨੀ ਚਾਹੀਦੀ ਹੈ। ਲਿਖਤਾਂ ਸਾਰੀਆਂ ਸੋਹਣੀਆਂ, ਪਰੰਤੂ ਜਿਹੜੀ ਸਾਨੂੰ ਥੋੜੀ ਜਿਹੀ ਸਮਝ ਆਉਣ ਲੱਗ ਜਾਂਦੀ ਹੈ, ਸਾਨੂੰ ਲੱਗਦਾ ਆਹੀ ਸਭ ਤੋਂ ਪਿਆਰੀ ਹੈ। ਸੋ ਜ਼ਰੂਰ ਵਿਚਾਰੀਏ ਆਪਣੀਆਂ ਮੰਗਾਂ ਵੱਲ ਤੇ ਆਪਣੇ ਬੱਚਿਆਂ ਨੂੰ ਦੇਣ ਵਾਲੀਆਂ ਸਿੱਖਿਆਵਾਂ ਵੱਲ।
ਪੁਰਾਣਾਂ ਦੇ ਵਿੱਚ ਲਿਖਿਆ ਗਿਆ ਸੀ, ਕਲਯੁਗ 'ਚ ਸਾਰੀ ਬੁੱਧੀ ਧਨ ਇਕੱਠਾ ਕਰਨ ਵਿੱਚ ਲੱਗ ਜਾਊਗੀ। ਦਿਨ ਦੇ ਵਿੱਚ 10 ਤੋਂ 12 ਘੰਟੇ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਹਾਂ ਕਿ ਵੱਡੇ ਹੋ ਕੇ ਪੈਸੇ ਕਿੱਦਾਂ ਕਮਾਉਣੇ ਆ। ਕਿੰਨੇ ਮਿੰਟ, ਕਿੰਨੇ ਸਕਿੰਟ, ਕਿੰਨੇ ਘੰਟੇ ਅਸੀਂ ਖੁਦ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਹਾਂ ਕਿ ਪਰਮੇਸ਼ਵਰ ਦਾ ਪਿਆਰ ਕਿੱਦਾਂ ਲੈਣਾ, ਉਹਦਾ ਆਸਰਾ ਕਿੱਦਾਂ ਲੈਣਾ। ਉਹਨੇ ਕਿਹਾ ਸੀ ਤੁਹਾਡਾ ਖਾਣ ਪੀਣ ਦਾ ਹੱਲ ਹੋਇਆ ਸਵਾਲ। ਉਹਦੇ ਭਗਤ ਬਣਨਾ ਸਿਖਾ ਦਈਏ, ਖਾਣ ਪੀਣ ਉਹਨੇ ਦੇ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।